ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਬੀਰਾਂ ਭੂਆ ਭਾਗ ਸੱਤਵਾਂ। ਇਸ ਕਹਾਣੀ ਨੂੰ ਲਿਖਿਆ ਹੈ ਸਿਮਰ ਸੰਧੂ ਜੀ ਨੇ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ ਕਿ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੇ 1000 ਸਬਸਕ੍ਰਾਈਬਰ ਅੱਜ ਪੂਰੇ ਕਰ ਦਿਓ। ਜਿਸ ਹਿਸਾਬ ਨਾਲ ਤੁਸੀਂ ਕਹਾਣੀ ਨੂੰ ਵੇਖਦੇ ਹੋ, ਪਸੰਦ ਕਰਦੇ ਹੋ, ਪਰ ਸਬਸਕ੍ਰਾਈਬ ਕੀਤੇ ਬਿਨਾਂ ਚਲੇ ਜਾਂਦੇ ਹੋ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰੋਗੇ। ਆਪਾਂ ਆਪਣੇ ਚੈਨਲ ਤੇ ਵੱਖ-ਵੱਖ ਲੇਖਕਾਂ ਦੁਆਰਾ ਲਿਖੀਆਂ ਪੇਂਡੂ ਜੀਵਨ ਨਾਲ ਸੰਬੰਧਿਤ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਪਿੰਡ ਦੇ ਲੋਕ ਹੇਅਰਾਂ ਨਾਲ ਦੁਸ਼ਮਣੀ ਨਹੀਂ ਪਾਉਣਾ ਚਾਹੁੰਦੇ ਸੀ, ਪਰ ਬੀਰਾਂ ਨੂੰ ਵੇਖ ਕੇ ਉਹ ਬੀਰਾਂ ਵੱਲ ਭੱਜੇ ਆਏ। ਬੀਰਾਂ ਭੂਆ ਦੀਆਂ ਬਾਹਾਂ ਅੱਧ ਤੋਂ ਜ਼ਿਆਦਾ ਮੱਚ ਗਈਆਂ ਸੀ। ਕੋਈ ਭੱਜ ਕੇ ਸਰ੍ਹੋਂ ਦਾ ਤੇਲ, ਕੋਈ ਲੱਸੀ ਲਿਆਵੇ। ਲੋਕ ਜੰਗੀਰ ਹੇਅਰ ਦੀ ਮੌਤ ਭੁੱਲ ਕੇ ਬੀਰਾਂ ਨੂੰ ਚੱਕ ਕੇ ਬੀਰਾਂ ਭੂਆ ਦੇ ਘਰ ਲੈ ਆਏ। ਬੀਰਾਂ ਭੂਆ ਦੇ ਕੱਪੜੇ ਅੱਧ ਤੋਂ ਵੱਧ ਸੜ ਗਏ ਸੀ। ਬਾਪੂ ਜੋਗਾ ਸਿਉਂ ਨੇ ਪੱਗ ਲਾਹੀ ਤੇ ਅੱਜ ਫਿਰ ਇੰਨੇ ਵਰ੍ਹਿਆਂ ਬਾਅਦ ਨੰਗੀ ਪਈ ਧੀ ਦਾ ਸਰੀਰ ਢਕਿਆ। ਇੱਕ ਤਰਲਾ ਜਿਹਾ ਸੀ ਉਹਦੀਆਂ ਅੱਖਾਂ ਵਿੱਚ। ਪਿੰਡ ਦੇ ਲੋਕ ਲੱਗ ਲਗਾ ਕੇ ਕਿਸੇ ਨੇ ਮੰਜਾ ਲਿਆਂਦਾ, ਕਿਸੇ ਨੇ ਲੱਸੀ ਤੇ ਕੋਈ ਸਰ੍ਹੋਂ ਦਾ ਤੇਲ ਚੱਕ ਕੇ ਭੱਜੇ ਆਉਣ। ਬੀਰਾਂ ਭੂਆ ਨੂੰ ਮੰਜੇ ਤੇ ਪਾ ਲਿਆ ਤੇ ਘਰ ਵੱਲ ਨੂੰ ਤੁਰ ਪਏ। ਉਹਦੇ ਸਰੀਰ ਵਿੱਚ ਕੋਈ ਹਲਚਲ ਨਹੀਂ ਸੀ। ਕੁਝ ਕੁ ਲੋਕ ਤਾਂ ਆਹੀ ਸਮਝਦੇ ਸੀ, ਹੁਣ ਮੁਸ਼ਕਲ ਐ ਇਹਦਾ ਬਚਣਾ। ਬਾਪੂ ਜੋਗਾ ਸਿਉਂ, ਜਿਹੜਾ ਅੱਜ ਕਿੰਨੇ ਵਰ੍ਹਿਆਂ ਬਾਅਦ ਆਪਣੀ ਧੀ ਦੀ ਹਾਲਤ ਵੇਖ ਕੇ ਰੋਇਆ ਸੀ, ਰੋਂਦੇ ਦੀ ਹੰਝੂਆਂ ਨਾਲ ਦਾੜ੍ਹੀ ਭਿੱਜ ਗਈ ਸੀ। "ਬੀਰਾਂ ਪੁੱਤ, ਉੱਠ ਮੇਰੇ ਸ਼ੇਰ, ਮੈਂ ਤਾਂ ਤੇਰੇ ਆਸਰੇ ਹੀ ਤੁਰਿਆ ਫਿਰਦਾਂ ਸੋਹਣਿਆ ਪੁੱਤਾ।" ਜਦੋਂ ਬੇਬੇ ਨੇ ਬੀਰਾਂ ਦੇ ਬਾਪੂ ਦੀ ਆਵਾਜ਼ ਸੁਣੀ ਤਾਂ ਨੰਗੇ ਪੈਰੀਂ ਡਿੱਗਦੀ ਢਹਿੰਦੀ ਭੱਜੀ ਆਵੇ। "ਕੀ ਹੋਇਆ ਮੇਰੀ ਬੀਰਾਂ ਨੂੰ? ਤੁਸੀਂ ਕਿਉਂ ਚੱਕੀ ਆਉਣੇ ਓ? ਹੁਣ ਤਾਂ ਚੰਗੀ ਭਲੀ ਗਈ ਸੀ।" ਬੀਰਾਂ ਭੂਆ ਦੀ ਬੇਬੇ ਇੱਕੋ ਸਾਹ ਹੀ ਬੋਲੀ ਜਾਵੇ, "ਕੁੜੇ ਬੀਰਾਂ, ਨੀ ਮੇਰੀ ਬੀਰਾਂ ਧੀਏ, ਨੀ ਧੀਏ ਤੂੰ ਹੀ ਬੋਲ।" ਜਦੋਂ ਬੀਰਾਂ ਭੂਆ ਦਾ ਮੰਜਾ ਵਿਹੜੇ ਦੇ ਵਿਚਾਲੇ ਡਾਹਿਆ, ਕੋਈ ਉਹਦੇ ਪਿੰਡੇ ਤੇ ਤੇਲ ਲਾਵੇ, ਕੋਈ ਉਹਦਾ ਮੂੰਹ ਖੋਲ੍ਹ ਕੇ ਦੰਦਲ ਭੰਨੇ ਤੇ ਬੇਬੇ ਕਿੰਨੇ ਵਾਰ ਹੀ ਡਿੱਗਦੀ-ਡਿੱਗਦੀ ਬਚੀ। ਗੱਲ ਪਹੁੰਚਦੀ-ਪਹੁੰਚਦੀ ਠਾਕਰਾਂ ਦੀ ਹਵੇਲੀ ਵਿੱਚ ਪਹੁੰਚ ਗਈ। ਠਾਕਰ ਲਾਲ ਸਿੰਘ ਆਪ ਆਏ ਤੇ ਬੀਰਾਂ ਨੂੰ ਜੀਪ ਵਿੱਚ ਪਾਉਣ ਲਈ ਕਿਹਾ ਤਾਂ ਜੋ ਨੇੜੇ ਦੇ ਸ਼ਹਿਰ ਵਿੱਚ ਲਿਜਾਇਆ ਜਾਵੇ। ਪਿੰਡ ਵਿੱਚ ਤਾਂ ਕੋਈ ਇੰਨਾ ਖਾਸ ਡਾਕਟਰ ਵੀ ਹੈ ਨਹੀਂ ਸੀ। ਜਦੋਂ ਡਾਕਟਰ ਸਾਹਿਬ ਨੇ ਗੱਡੀ ਵਿੱਚ ਬੀਰਾਂ ਨੂੰ ਪਾਉਣ ਲਈ ਕਿਹਾ ਤਾਂ ਬਾਪੂ ਜੋਗਾ ਸਿਉਂ ਆਪ ਉਹਨੂੰ ਬੁੱਕਲ ਵਿੱਚ ਚੱਕ ਕੇ ਬੈਠੇ। ਭਾਵੇਂ ਬੀਰਾਂ ਦਾ ਸਰੀਰ ਸਿਰਫ਼ ਪੱਗ ਦੇ ਆਸਰੇ ਹੀ ਢਕਿਆ ਸੀ, ਉਹ ਵੀ ਚੱਕ-ਧਰ ਵਿੱਚ ਆਸੇ-ਪਾਸੇ ਹੋ ਜਾਂਦੀ ਸੀ। ਪਰ ਅੱਜ ਪਿੰਡ ਦੇ ਲੋਕਾਂ ਦੀ ਅੱਖ ਬੀਰਾਂ ਦਾ ਨੰਗੇਜ, ਬੀਰਾਂ ਦਾ ਨੰਗਾ ਸਰੀਰ ਨਹੀਂ ਸੀ ਵੇਖ ਰਹੀ। ਅੱਜ ਪਿੰਡ ਦੇ ਹਰ ਬੰਦੇ ਦੀ ਅੱਖ ਵਿੱਚ ਬੀਰਾਂ ਲਈ ਮੋਹ ਸੀ ਤੇ ਹਰ ਜ਼ਬਾਨ ਤੇ ਬੀਰਾਂ ਲਈ ਅਰਦਾਸ।
ਅੱਧੇ-ਪੌਣੇ ਘੰਟੇ ਤੱਕ ਸ਼ਹਿਰ ਪਹੁੰਚੇ ਤੇ ਠਾਕੁਰ ਸਾਹਬ ਦੀ ਜਾਣ-ਪਛਾਣ ਕਰਕੇ ਬੀਰਾਂ ਨੂੰ ਦਾਖ਼ਲ ਕਰ ਲਿਆ। ਉੱਧਰ ਅੱਜ ਪਿੰਡ ਵਿੱਚ ਕੋਈ ਚੁੱਲ੍ਹਾ ਨਹੀਂ ਸੀ ਬਲਿਆ। ਕਹਿਰ ਜੋ ਢਹਿ ਗਿਆ ਸੀ ਪਿੰਡ ਵਿੱਚ। ਜੰਗੀਰ ਹੇਅਰ ਦੀ ਮੌਤ ਤੇ ਬੀਰਾਂ ਦਾ ਮਰਨ ਕਿਨਾਰੇ ਹੋਣਾ ਸਾਰਿਆਂ ਦੇ ਦਿਲ ਵਿੱਚ ਬੈਠ ਗਿਆ। ਕਰਮ ਚੰਦ ਦੀ ਘਰਵਾਲੀ ਆਪ ਨਾਲ ਗਈ ਹਸਪਤਾਲ, ਕਿਉਂਕਿ ਇੱਕ ਬੁੜ੍ਹੀ ਦੀ ਲੋੜ ਸੀ। ਬੇਬੇ ਨੂੰ ਤਾਂ ਤਾਈ ਕਰਤਾਰ ਕੌਰ ਵਰਗੀਆਂ ਨੇ ਮਸਾਂ ਸੰਭਾਲਿਆ ਸੀ। ਬੇਬੇ ਨੇ ਕੋਈ ਗੁਰੂ ਪੀਰ ਨਹੀਂ ਸੀ ਛੱਡਿਆ ਸੁੱਖਣਾ ਸੁੱਖਣ ਲਈ। "ਬਾਬਾ ਬਚਾਰਿਆ, ਮੇਰੀ ਧੀ ਨੂੰ ਬਚਾ ਲਾ, ਮੈਂ ਨੰਗੀ ਪੈਰੀਂ ਤੇਰੇ ਮੇਲੇ 'ਤੇ ਆਵਾਂ, ਮੈਂ ਨੰਗੇ ਪੈਰੀਂ ਗੁਰੂ ਘਰ ਜਾਵਾਂ।" ਕੋਈ ਥਾਂ ਨਹੀਂ ਸੀ ਜਿੱਥੇ ਬੇਬੇ ਨੇ ਸੁੱਖ ਨਾ ਸੁੱਖੀ ਹੋਵੇ। ਕਦੇ ਆਖੇ, "ਨੀ ਕਰਤਾਰ ਕੁਰੇ, ਕੰਜਕਾਂ ਨੂੰ ਸੱਦ ਨੀ, ਉਹ ਅਰਦਾਸ ਕਰਨ, ਮੈਂ ਰੋਟੀ ਖਵਾਊਂ ਉਹਨਾਂ ਨੂੰ, ਮੇਰੀ ਧੀ ਠੀਕ ਹੋ ਜੇ।" ਅੱਜ ਤਾਂ ਦਿਨ ਵੀ ਜਿਵੇਂ ਪੈਰ ਗੱਡ ਕੇ ਹੀ ਖੜ੍ਹ ਗਿਆ, ਸਮਾਂ ਲੰਘਣ ਦਾ ਨਾਮ ਹੀ ਨਾ ਲਵੇ। ਉੱਧਰ ਡਾਕਟਰ ਬੀਰਾਂ ਭੂਆ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸਨ। ਅੱਗ ਨਾਲ ਮੱਚੇ ਹੋਏ ਹਿੱਸਿਆਂ 'ਤੇ ਦਵਾਈਆਂ ਲਾ ਕੇ ਪੱਟੀਆਂ ਕਰ ਦਿੱਤੀਆਂ ਗਈਆਂ ਸਨ। ਲਗਾਤਾਰ ਟੀਕੇ, ਬੋਤਲਾਂ ਲੱਗ ਰਹੀਆਂ ਸਨ, ਪਰ ਬੀਰਾਂ ਭੂਆ ਅਜੇ ਵੀ ਬੇਹੋਸ਼ ਸੀ। ਇਸ ਬੇਹੋਸ਼ੀ ਦੀ ਹਾਲਤ ਵਿੱਚ ਵੀ ਬੀਰਾਂ ਭੂਆ ਹੌਲੀ-ਹੌਲੀ ਕੁਝ ਬੁੜਬੁੜਾ ਰਹੀ ਸੀ, ਕਹਿ ਰਹੀ ਸੀ, "ਮੈਂ ਆ ਗਈ ਬਾਈ, ਤੈਨੂੰ ਕੁਝ ਨਹੀਂ ਹੋਣ ਦੇਣਾ।" ਕਦੇ ਕਹੇ, "ਛੱਡ ਦਿਓ ਮੇਰੇ ਸੁਰਜੀਤ ਵੀਰੇ ਨੂੰ, ਵੀਰੇ, ਵੀਰੇ।" ਉਹਨੂੰ ਅੱਗ ਦੀਆਂ ਲਪਟਾਂ 'ਚ ਘਿਰੇ ਉਹਦਾ ਭਰਾ ਸੁਰਜੀਤ ਤੇ ਜੰਗੀਰ ਹੇਅਰ ਦਿਸ ਰਹੇ ਸਨ। ਡਾਕਟਰ ਨੇ ਦੱਸਿਆ ਕਿ ਬੁਖ਼ਾਰ ਬਹੁਤ ਤੇਜ਼ ਹੈ ਤੇ ਸਿਰ ਨੂੰ ਚੜ੍ਹ ਗਿਆ ਹੈ। ਪਰ ਸਰੀਰ ਅੱਗ ਨਾਲ ਝੁਲਸੇ ਹੋਏ ਕਾਰਨ ਪਾਣੀ ਵਾਲੀਆਂ ਪੱਟੀਆਂ ਨਹੀਂ ਸੀ ਰੱਖੀਆਂ ਜਾ ਸਕਦੀਆਂ। ਰਾਤ ਦੇ ਪਹਿਲੇ ਪਹਿਰ ਬੀਰਾਂ ਭੂਆ ਨੇ ਅੱਖ ਖੋਲ੍ਹਣ ਤੋਂ ਬਿਨਾਂ ਈ ਇੱਕਦਮ "ਬਾਪੂ, ਬਾਪੂ" ਆਖਿਆ। ਬਾਪੂ ਜੋਗਾ ਸਿਉਂ ਜੋ ਭੁੰਜੇ ਬਹਿ ਕੇ ਮਾਲਾ ਫੇਰ ਰਹੇ ਸੀ, ਵਾਹਿਗੁਰੂ-ਵਾਹਿਗੁਰੂ ਕਰ ਰਹੇ ਸੀ। ਉਹ ਭੱਜ ਕੇ ਬੀਰਾਂ ਕੋਲ ਗਏ ਤੇ ਆਖਿਆ, "ਹਾਂ ਬੀਰਾਂ ਪੁੱਤ, ਸ਼ੇਰਾ, ਮੈਂ ਤੇਰੇ ਕੋਲ ਆਂ।" ਡਾਕਟਰ ਨੇ ਬੀਰਾਂ ਭੂਆ ਦੀਆਂ ਬਾਹਾਂ ਨੂੰ ਹੱਥ ਲਾਉਣ ਤੋਂ ਰੋਕਿਆ ਸੀ। ਬਾਕੀ ਸਰੀਰ ਭਾਵੇਂ ਕੁਝ ਹੱਦ ਤੱਕ ਬਚ ਗਿਆ ਸੀ, ਪਰ ਇੱਕ ਵਾਰ ਡਾਕਟਰ ਨੇ ਹੱਥ ਲਾਉਣ ਤੋਂ ਰੋਕਿਆ ਸੀ। ਬਾਪੂ ਜੋਗਾ ਸਿਉਂ ਡਾਕਟਰ ਦੇ ਪਾਸੇ ਹੁੰਦੇ ਹੀ ਆਪਦੇ ਸਿਰ 'ਤੇ ਬੰਨ੍ਹੇ ਪਰਨੇ ਦੇ ਲੜ ਨੂੰ ਭਿਉਂ ਕੇ ਬੀਰਾਂ ਭੂਆ ਦੇ ਬੁੱਲ੍ਹਾਂ 'ਤੇ ਲਾ ਦਿੰਦੇ ਸੀ। ਕਰੀਬ 2 ਘੰਟਿਆਂ ਬਾਅਦ ਬੀਰਾਂ ਭੂਆ ਦਾ ਬੁਖ਼ਾਰ ਉਤਰਿਆ ਤੇ ਉਹਨੇ ਪਾਣੀ ਮੰਗਿਆ। ਬਾਪੂ ਜੀ ਨੇ ਫਟਾਫਟ ਕੋਲ ਪਏ ਡੋਲੂ ਵਿੱਚੋਂ ਚੂਲੀ ਭਰੀ ਪਾਣੀ ਦੀ ਤੇ ਬੀਰਾਂ ਦੇ ਮੂੰਹ ਨੂੰ ਲਾ ਦਿੱਤੀ। ਭਾਵੇਂ ਉਹਨੇ ਇੱਕ ਘੁੱਟ ਈ ਪਾਣੀ ਪੀਤਾ, ਪਰ ਬਾਪੂ ਦੇ ਦਿਲ ਨੂੰ ਧਰਵਾਸ ਆ ਗਿਆ। ਬੀਰਾਂ ਭੂਆ ਨੇ ਇੱਕ ਵਾਰ ਅੱਖਾਂ ਖੋਲ੍ਹ ਕੇ ਬਾਪੂ ਨੂੰ ਵੀ ਤੱਕ ਲਿਆ ਸੀ। ਭੱਜ ਕੇ ਡਾਕਟਰ ਕੋਲ ਗਏ ਤੇ ਬੋਲੇ, "ਭਾਈ ਸ਼ੇਰੋ, ਆ ਕੇ ਵੇਖੋ ਮੇਰੀ ਧੀ ਨੂੰ।" ਬਾਪੂ ਨੇ ਆਖਿਆ, "ਤੁਸੀਂ ਬਚਾ ਲਿਆ ਮੇਰੇ ਪੁੱਤ ਨੂੰ, ਮੈਂ ਤੁਹਾਡਾ ਦੇਣ ਕਿਵੇਂ ਦੇਵਾਂਗਾ?" ਬਾਪੂ ਜੀ ਡਾਕਟਰ ਨੂੰ ਸੱਦ ਲਿਆਏ।
ਇੱਕ ਵਾਰ ਫੇਰ ਬੀਰਾਂ ਭੂਆ ਨੇ ਬਿਨਾਂ ਅੱਖ ਖੋਲ੍ਹੇ ਬਾਪੂ-ਬਾਪੂ ਕਿਹਾ ਤੇ ਚੁੱਪ ਹੋ ਗਈ। ਬਾਪੂ ਜੀ ਨੂੰ ਹੌਸਲਾ ਹੋ ਗਿਆ ਸੀ। ਡਾਕਟਰ ਆਏ ਤੇ ਵੇਖਿਆ। "ਤੁਸੀਂ ਫ਼ਿਕਰ ਨਾ ਕਰੋ, ਇਹਨੇ ਠੀਕ ਹੋ ਜਾਣਾ। ਤੁਸੀਂ ਇਹਨਾਂ ਦੇ ਕੋਲ ਰਹੋ, ਪਰ ਥੋੜ੍ਹਾ ਦੂਰ।" ਇਹ ਸੁਣਦੇ ਸਾਰ ਹੀ ਬਾਪੂ ਜੀ ਰੋਂਦੇ ਹੋਏ ਕਹਿਣ ਲੱਗੇ, "ਡਾਕਟਰਾ, ਕਮਾਲ ਆ ਭਾਈ ਤੇਰੀ। ਧੀ ਆ ਮੇਰੀ, ਕਿਵੇਂ ਦੂਰ ਰਹਾਂ? ਓਏ ਆਂਦਰਾਂ ਨੇ ਮੇਰੀਆਂ, ਮੈਨੂੰ ਪੁੱਛ ਕੇ ਵੇਖ ਓਏ। ਮੇਰੀ ਮਾਂ ਮਰੀ ਮੈਂ ਨਹੀਂ ਰੋਇਆ, ਪਿਓ ਮਰਿਆ ਮੈਂ ਫਿਰ ਵੀ ਨਾ ਰੋਇਆ। ਰੱਬ ਨੇ ਭੈਣ ਮੰਜੇ ਦੀ ਆਹਰੀ ਬਣਾ ਦਿੱਤੀ, ਪਰ ਇਹ ਜੋਗਾ ਸਿਉਂ ਪੱਥਰ ਹੋ ਗਿਆ, ਕੋਈ ਸ਼ਿਕਾਇਤ ਨਹੀਂ। ਪਰ ਹੁਣ ਡਾਕਟਰਾ, ਰੱਬ ਨੇ ਮੇਰੀਆਂ ਆਂਦਰਾਂ ਨੂੰ ਹੱਥ ਪਾਇਆ, ਵੈਰੀ ਬਣਨ ਲੱਗਿਆ ਓਏ, ਹੁਣ ਨਹੀਂ।" ਬਾਪੂ ਜੀ ਰੋਂਦੇ ਹੋਏ ਬੋਲਦੇ ਰਹੇ, "ਹੁਣ ਤਾਂ ਮੈਂ ਆਪਣੇ ਪਲ ਵੀ ਪਾਸੇ ਨਹੀਂ ਹੋਣਾ, ਨਾ ਮੈਨੂੰ ਕਹਿ। ਜਦੋਂ ਮਰ ਗਿਆ ਫਿਰ ਵੀ ਬੀਰਾਂ ਦੇ ਕੋਲ ਹੀ ਰਹਿਣਾ।" ਡਾਕਟਰ ਜੋਗਾ ਸਿਉਂ ਦੇ ਅੱਖਾਂ ਦੇ ਪਾਣੀ ਤੇ ਰੁਕੇ ਹੋਏ ਗਲੇ ਵਿੱਚੋਂ ਜ਼ੋਰ ਲਾ ਕੇ ਨਿਕਲਦੀ ਦਰਦ ਭਰੀ ਆਵਾਜ਼ ਨੂੰ ਸਮਝ ਗਏ। ਹੋਰ ਜ਼ਿੱਦ ਨਾ ਕਰਦਿਆਂ ਬੱਸ ਆਹੀ ਕਿਹਾ, "ਬਾਬਾ, ਕੁੜੀ ਨੂੰ ਬਾਹਲਾ ਹੱਥ ਨਾ ਲਾਈਂ, ਜ਼ਖ਼ਮ ਅੱਲੇ ਆ ਜੇ।" ਇਹ ਕਹਿ ਕੇ ਤੁਰ ਗਏ। ਉੱਧਰ ਘਰੇ ਬੀਰਾਂ ਭੂਆ ਦੀ ਕਮਲੀ ਭੈਣ ਮਿੰਦੋ ਬਹੁਤ ਘਬਰਾਈ ਹੋਈ ਸੀ। ਬੀਰਾਂ ਨੂੰ ਇਸ ਤਰ੍ਹਾਂ ਵੇਖ ਕੇ ਉਹ ਡਰ ਗਈ ਸੀ। ਉਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਕੀ ਹੋਈ ਜਾਂਦਾ। ਉਹ ਬੇਬੇ ਕੋਲ ਆ ਕੇ ਬੋਲੀ, "ਬੇਬੇ, ਆਪਾਂ ਬੀਰਾਂ ਦੀ ਲੱਤ ਬੰਨ੍ਹ ਕੇ ਰੱਖਿਆ ਕਰੀਏ, ਫਿਰ ਨਹੀਂ ਜਾਂਦੀ ਉਹ। ਪਹਿਲਾਂ ਵੀ ਤੈਨੂੰ ਤੇ ਬਾਪੂ ਨੂੰ ਰਵਾ ਕੇ ਜਾਂਦੀ ਰਹੀ, ਪਰ ਸ਼ੁਕਰ ਆ ਵਾਹਿਗੁਰੂ ਦਾ, ਆਪੇ ਆ ਗਈ। ਮੈਂ ਤਾਂ ਉਦੋਂ ਵੀ ਜਲੇਬੀਆਂ ਰੱਖੀਆਂ ਸੀ, ਬੇਬੇ ਹੁਣ ਆਊ, ਹੁਣ ਆਊ, ਹੁਣ ਆਊ ਤਾਂ ਮੈਂ ਉਹਨੂੰ ਦੇਊਂਗੀ। ਹੈਂ ਬੇਬੇ? ਬੇਬੇ, ਤੂੰ ਮੈਨੂੰ ਸਿੱਧਰੀ ਕਹਿਣੀ ਆ, ਬੀਰਾਂ ਵੀ ਸਿੱਧਰੀ ਆ? ਪਤਾ ਨਹੀਂ ਕਿੱਥੋਂ ਆ ਗਈ। ਐਵੇਂ ਚੱਕ ਕੇ ਪਾਉਣੀ ਪਈ ਬਾਪੂ ਨੂੰ ਪੀਂ ਵਿੱਚ। ਹੁਣ ਦੋਵੇਂ ਨਹੀਂ ਮੁੜੇ, ਪਤਾ ਨਹੀਂ ਕਦੋਂ ਆਉਣਗੇ। ਬੇਬੇ, ਹੁਣ ਕੀ ਕਰੀਏ? ਬੋਲ ਨਾ ਬੇਬੇ।" ਕਹਿੰਦੀ ਹੋਈ ਮਿੰਦੋ ਵੀ ਰੋ ਪਈ। ਮਿੰਦੋ ਦੀਆਂ ਭੋਲੀਆਂ ਗੱਲਾਂ ਬੇਬੇ ਨੂੰ ਹੋਰ ਵੀ ਰਵਾਉਂਦੀਆਂ। ਉਹਨੇ ਮਿੰਦੋ ਨੂੰ ਹਿੱਕ ਨਾਲ ਲਾ ਲਿਆ। ਤਾਈ ਕਰਤਾਰ ਕੌਰ ਉਹਨੂੰ ਸ਼ਾਂਤ ਕਰਦੀ ਹੋਈ ਬੋਲੀ, "ਕੋਈ ਨਾ ਪੁੱਤ, ਛੇਤੀ ਆਜੂਗੀ ਤੇਰੀ ਭੈਣ। ਤੂੰ ਬਾਬਾ ਜੀ ਨੂੰ ਇਹ ਕਹਿ ਕਿ ਮੇਰੀ ਭੈਣ ਨੂੰ ਠੀਕ ਕਰ ਦਿਓ।" ਮਿੰਦੋ ਉਵੇਂ ਹੀ ਕਰਨ ਲੱਗੀ। ਸਾਰੇ ਫ਼ਿਕਰਮੰਦ ਸਨ। ਕੁਝ ਕੁ ਤਾਂ ਬੱਸ ਇਹੀ ਸੋਚਦੇ ਸੀ ਕਿ ਹੁਣ ਬੀਰਾਂ ਦੇ ਮੁੱਕੀ ਦਾ ਹੀ ਸੁਨੇਹਾ ਆਊਗਾ। ਘੁਸਰ-ਮੁਸਰ ਤਾਂ ਸਾਰੇ ਕਰਦੇ ਸੀ, ਪਰ ਬੀਰਾਂ ਭੂਆ ਦੀ ਬੇਬੇ ਕੋਲ ਕੋਈ ਗੱਲ ਨਹੀਂ ਸੀ ਪਹੁੰਚਣ ਦਿੱਤੀ। ਹਸਪਤਾਲ ਦੇ ਨਾਲ ਹੀ ਗੁਰਦੁਆਰਾ ਸੀ। ਸਵੇਰ ਦੇ 4 ਵਜੇ ਪਾਠੀ ਬੋਲਣ ਲੱਗ ਪਿਆ। ਬੀਰਾਂ ਭੂਆ ਨੇ ਦੁਬਾਰਾ ਬਾਪੂ ਆਖਿਆ, "ਬਾਪੂ, ਪਾਣੀ ਪੀਣਾ।" ਬਾਪੂ ਜੋਗਾ ਸਿਉਂ ਸਾਹ ਲੈਣ ਤੋਂ ਪਹਿਲਾਂ ਉੱਠ ਕੇ ਖੜ੍ਹੇ ਹੋ ਗਏ। ਚਮਚੇ ਨਾਲ ਪਾਣੀ ਪਾਉਂਦਿਆਂ ਕਿਹਾ, "ਬੀਰਾਂ ਕੁੜੇ, ਕਮਲੋ ਠੀਕ ਆਂ ਤੂੰ ਹੁਣ? ਕੁੜੇ, ਜਾਨ ਕੱਢਤੀ ਸੀ ਤੂੰ ਤਾਂ।" ਬੀਰਾਂ ਭੂਆ ਥੋੜ੍ਹਾ ਜਿਹਾ ਹੱਸ ਕੇ ਕਹਿੰਦੀ, "ਬਾਪੂ, ਸ਼ੇਰ ਦੀ ਧੀ ਆਂ, ਐਂ ਨਹੀਂ ਜਾਂਦੀ।"
ਪਰ ਬਾਪੂ, ਚੰਦਰਿਆਂ ਨੇ ਜੰਗੀਰ ਬਾਈ ਨੂੰ ਮਾਰ ਕੇ ਹੀ ਖਹਿੜਾ ਛੱਡਿਆ। ਬਾਈ ਤੜਫ-ਤੜਫ ਕੇ ਮਰਿਆ ਬਾਪੂ। ਬਾਪੂ ਜੋਗਾ ਸਿਉਂ ਧੀ ਨੂੰ ਟੋਕਦੇ ਬੋਲੇ, "ਬੱਸ ਕਮਲੋ, ਵਾਹਿਗੁਰੂ-ਵਾਹਿਗੁਰੂ ਕਰ, ਕੋਈ ਨਾ ਫਿਰ ਕਰਾਂਗੇ ਗੱਲ। ਬੱਸ ਠੀਕ ਹੋ ਜਾ ਤੇ ਘਰ ਚੱਲੀਏ, ਤੇਰੀ ਬੇਬੇ ਫਿਕਰ ਕਰਦੀ ਹੋਊ।" ਸੁਬਾਹ ਡਾਕਟਰ ਆਇਆ ਤਾਂ ਬੀਰਾਂ ਨੂੰ ਹੋਸ਼ ਵਿੱਚ ਵੇਖਿਆ। ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਬੋਲਿਆ, "ਹੁਣ ਫਿਕਰ ਕਰਨ ਦੀ ਕੋਈ ਲੋੜ ਨਹੀਂ, ਕੁੜੀ ਖ਼ਤਰੇ 'ਚੋਂ ਬਾਹਰ ਆ।" ਠਾਕੁਰ ਸਾਹਿਬ ਨੇ ਪੁੱਛਿਆ, "ਅਸੀਂ ਬੀਰਾਂ ਨੂੰ ਪਿੰਡ ਕਦੋਂ ਲਿਜਾ ਸਕਦੇ ਆਂ ਡਾਕਟਰ ਸਾਹਿਬ?" "ਦੇਖੋ, ਅਜੇ ਜ਼ਖ਼ਮ ਅੱਲੇ ਆ, 3-4 ਦਿਨ ਹਸਪਤਾਲ ਹੀ ਰੁਕਣਾ ਪੈਣਾ। ਹਰ ਕੁਝ ਘੰਟਿਆਂ ਬਾਅਦ ਦਵਾਈ ਲੱਗਦੀ ਏ, ਉੱਥੇ ਘਰੇ ਇੰਨੀ ਦੇਖਭਾਲ ਨਹੀਂ ਹੋਣੀ।" ਠਾਕੁਰ ਸਾਹਿਬ ਬੋਲੇ, "ਮੈਂ ਡਰਾਈਵਰ ਨੂੰ ਸੁਨੇਹਾ ਦੇ ਕੇ ਪਿੰਡ ਭੇਜ ਦਿੰਨਾਂ ਕਿ ਬੀਰਾਂ ਹੁਣ ਠੀਕ ਆ, ਨਾਲੇ ਉਹ ਰੋਟੀ ਲੈ ਆਵੇਗਾ।" ਪਰ ਬਾਪੂ ਜੀ ਨੇ ਕਿਹਾ, "ਠਾਕੁਰ ਸਾਹਿਬ, ਇਹ ਸੁਨੇਹਾ ਤੁਸੀਂ ਆਪ ਲੈ ਕੇ ਜਾਓ ਤਾਂ ਚੰਗਾ ਰਹੇਗਾ। ਨਾਲੇ ਤੁਸੀਂ ਕੱਲ੍ਹ ਦੇ ਆਏ ਓ, ਹਵੇਲੀ ਜਾ ਕੇ ਆਰਾਮ ਕਰੋ। ਮੈਂ ਹੈਗਾਂ ਬੀਰਾਂ ਕੋਲ, ਰੋਟੀ ਮੈਂ ਗੁਰੂ ਘਰੋਂ ਲੈ ਆਊਂਗਾ।" ਬਾਪੂ ਜੋਗਾ ਸਿੰਘ ਨੇ ਠਾਕੁਰ ਸਾਹਿਬ ਨੂੰ ਵਾਪਸ ਘਰ ਜਾਣ ਲਈ ਕਿਹਾ, ਪਰ ਠਾਕੁਰ ਸਾਹਿਬ ਮੰਨ ਨਹੀਂ ਸੀ ਰਹੇ। ਫਿਰ ਠਾਕੁਰ ਸਾਹਿਬ ਬੀਰਾਂ ਭੂਆ ਦੇ ਨੇੜੇ ਹੋਏ ਤੇ ਬੋਲੇ, "ਸ਼ੇਰ ਬੱਗਿਆ, ਮੈਂ ਜਾਵਾਂ ਕਿ ਨਾ?" ਤਾਂ ਬੀਰਾਂ ਭੂਆ ਨੇ ਕਿਹਾ, "ਨਹੀਂ ਮਾਲਕੋ, ਤੁਸੀਂ ਜਾਓ, ਨਾਲੇ ਘਰ ਬੇਬੇ ਨੂੰ ਮਿਲਦੇ ਜਾਇਓ, ਪਤਾ ਨਹੀਂ ਕੀ ਹਾਲ ਹੋਊ, ਤੇ ਆਹ ਭਾਬੀ ਨੂੰ ਵੀ ਲੈ ਜਾਓ ਨਾਲ ਈ, ਨਿਆਣੇ ਰੋਂਦੇ ਹੋਣਗੇ ਵਿਚਾਰੇ।" ਕਰਮ ਚੰਦ ਦੀ ਘਰਵਾਲੀ ਨੇ ਨਾਂਹ ਕੀਤੀ, ਪਰ ਬੀਰਾਂ ਭੂਆ ਕਹਿੰਦੀ, "ਜਾ ਜਾ ਭਾਬੀ, ਤੀਵੀਂ ਤਾਂ ਘਰ ਤੋਂ ਬਾਹਰ ਇੱਕ ਦਿਨ ਸਕੀਰੀ ਚਲੀ ਜਾਵੇ, ਜੈਖਾਨੇ ਦਾ ਘਰ ਈ ਉਦਾਸ ਹੋ ਜਾਂਦਾ। ਘਰ ਜਾ, ਨਾਲੇ ਨਿਆਣਿਆਂ ਨੂੰ ਵੇਖ। ਮੈਂ ਠੀਕ ਆਂ ਹੁਣ, ਐਂ ਥੋੜ੍ਹੀ ਮਰਦੀ ਆਂ। ਮੈਂ ਤਾਂ ਹਜੇ ਬਥੇਰੇ ਕੰਮਾਂ ਵਿੱਚ ਹਿੱਸਾ ਲੈਣਾ ਤੇ ਤੇਰੇ ਨਿਆਣੇ ਵੀ ਵਿਆਹੁਣੇ ਆ।" ਠਾਕੁਰ ਸਾਹਿਬ ਮੁਸਕਰਾਏ। ਤੁਰਨ ਤੋਂ ਪਹਿਲਾਂ ਉਹਨਾਂ ਨੇ ਬਾਪੂ ਜੀ ਨੂੰ ਕੁਝ ਪੈਸੇ ਦਿੱਤੇ ਤਾਂ ਕਿ ਦਵਾਈ ਬੂਟੀ ਲੈਣ ਵਿੱਚ ਕੋਈ ਤਕਲੀਫ਼ ਨਾ ਹੋਵੇ। ਬਾਪੂ ਜੋਗਾ ਸਿੰਘ ਮਨ੍ਹਾ ਕਰ ਰਹੇ ਸੀ, ਪਰ ਠਾਕੁਰ ਸਾਹਿਬ ਨੇ ਉਹਨਾਂ ਦੀ ਇੱਕ ਨਾ ਸੁਣੀ। ਫਿਰ ਛੇਤੀ ਆਉਣ ਦਾ ਵਾਅਦਾ ਕਰਕੇ ਕਰਮ ਚੰਦ ਦੀ ਘਰਵਾਲੀ ਤੇ ਠਾਕੁਰ ਲਾਲ ਚੰਦ ਤੁਰ ਗਏ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, comment ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਜੀ। ਧੰਨਵਾਦ ਜੀ।